ਰੱਖੜੀਆਂ ਦਾ ਤਿਉਹਾਰ ਆ ਰਿਹਾ ਜੀ ਤੇ ਅੱਜ ਆਪਾਂ ਘਰੇ ਕਰਾਂਗੇ ਮਠਿਆਈ ਤਿਆਰ। ਤੁਹਾਨੂੰ ਪਤਾ ਜਦੋਂ ਆਪਾਂ ਮਾਰਕੀਟ ਤੋਂ ਲੈ ਕੇ ਆਉਂਦੇ ਆ, ਉੱਥੇ ਕਈ ਤਰ੍ਹਾਂ ਦੀਆਂ ਮਿਲਾਵਟਾਂ ਹੋਈਆਂ ਹੁੰਦੀਆਂ ਵਾ ਤੇ ਅੱਜ ਆਪਾਂ ਘਰੇ ਹੀ ਤਿਆਰ ਕਰਾਂਗੇ। ਕਿਹੜੀ ਬਰਫੀ ਆਪਾਂ ਬਣਾ ਰਹੇ ਹਾਂ ਤੇ ਕਿਸ ਤਰ੍ਹਾਂ ਆਪਾਂ ਬਰਫੀ ਨੂੰ ਤਿਆਰ ਕਰਨਾ ਵਾ, ਇਹ ਸਾਰਾ ਅੱਗੇ ਵੀਡੀਓ 'ਚ ਦੇਖਿਓ। ਤੇ ਮੇਰੀ ਸਾਰੀਆਂ ਭੈਣਾਂ ਨੂੰ ਇਹ ਰਿਕੁਐਸਟ ਆ ਕਿ ਆਪੋ ਆਪਣੇ ਘਰੇ ਜਿਹੜੀ ਹੈ ਤੁਸੀਂ ਸ਼ੁੱਧ ਆਪਣੇ ਬੱਚਿਆਂ ਨੂੰ ਮਠਿਆਈ ਬਣਾ ਕੇ ਦਿਓ ਤੇ ਰੱਖੜੀ ਦਾ ਤਿਉਹਾਰ ਜਿਹੜਾ ਜੀ ਮਨਾਓ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਸਿੰਪਲ ਹੀ ਸੌਖਾ ਹੀ ਤਰੀਕਾ ਹੁੰਦਾ ਵਾ। ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਘਰ ਦੇ ਵਿੱਚ ਅੱਜ ਖੋਏ ਵਾਲੀ ਬਰਫੀ ਤਿਆਰ ਕਰਾਂਗੇ ਤੇ ਅੱਗੇ ਤੁਸੀਂ ਵੀਡੀਓ 'ਚ ਬਣੇ ਰਹੋ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੋਂ ਫਰੈਂਡ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆ ਤਿਉਹਾਰਾਂ ਦਾ ਟਾਈਮ ਆ ਰਿਹਾ, ਜਿਵੇਂ ਕਿ ਰੱਖੜੀ ਆ ਰਹੀ ਹੈ ਤੇ ਰੱਖੜੀ ਨੂੰ ਸਪੈਸ਼ਲ ਆਪਾਂ ਘਰੇ ਜਦੋਂ ਮਠਿਆਈ ਲੈ ਕੇ ਆਉਂਦੇ ਆ, ਪਰ ਅਸੀਂ ਉਸ ਚੀਜ਼ ਨੂੰ ਵੀ ਹੁਣ ਦੋ ਤਿੰਨ ਸਾਲ ਹੋ ਗਏ ਕੱਟਿਆ ਹੋਇਆ ਵੀ ਅਸੀਂ ਬਾਹਰੋਂ ਮਠਿਆਈ ਨਹੀਂ ਕੋਈ ਵੀ ਲੈਂਦੇ, ਘਰੇ ਤਿਆਰ ਕਰਦੇ ਹਾਂ, ਚਾਹੇ ਦੀਵਾਲੀ ਹੋਵੇ, ਚਾਹੇ ਲੋਹੜੀ ਹੋਵੇ, ਚਾਹੇ ਹੋਵੇ ਜੀ ਰੱਖੜੀ। ਤੇ ਉਹ ਰੱਖੜੀ ਨੂੰ ਸਪੈਸ਼ਲ ਲੈ ਕੇ ਅੱਜ ਆਪਾਂ ਬਣਾਵਾਂਗੇ ਵੀਡੀਓ ਦੇ ਵਿੱਚ ਖੋਏ ਦੀ ਬਰਫੀ। ਤੇ ਜਿਹੜਾ ਖੋਆ ਵਾ ਉਹ ਵੀ ਆਪਾਂ ਘਰੇ ਤਿਆਰ ਕਰਾਂਗੇ। ਦੁੱਧ ਆਪਾਂ ਦੋਧੀ ਤੋਂ ਸਵੇਰੇ ਵੱਧ ਲੈ ਲਿਆ ਸੀਗਾ ਤੇ ਉਹਦਾ ਆਪਾਂ ਖੋਆ ਵੀ ਘਰੇ ਬਣਾਵਾਂਗੇ ਤੇ ਖੋਏ ਤੋਂ ਬਾਅਦ ਚ ਉਹਦੀ ਆਪਾਂ ਬਣਾਵਾਂਗੇ ਜੀ ਬਰਫੀ। ਜਿੰਨੇ ਦੁੱਧ ਦੀ ਮਠਿਆਈ, ਉਹ ਕਹਿੰਦੇ ਜੀ ਆਹ ਦੁੱਧ ਦੀ ਮਠਿਆਈ ਆ, ਦੁੱਧ ਦੀ ਮਠਿਆਈ ਆ, ਉੱਥੇ ਉਹ ਦੁੱਧ ਅਸਲ ਵਿੱਚ ਨਹੀਂ ਯੂਜ਼ ਕਰਦੇ। ਵੈਸੇ ਵੀ ਤੁਸੀਂ ਅਖਬਾਰਾਂ 'ਚ ਵੀ ਵੇਖਦੇ ਹੋ, ਟੀਵੀ 'ਚ ਵੀ ਤੁਸੀਂ ਵੇਖਦੇ ਹੋ, ਸੁਣਦੇ ਹੋ ਵੀ ਕਿੰਨਾ ਨਕਲੀ ਖੋਆ ਫੜਿਆ ਗਿਆ, ਕਿੰਨਾ ਨਕਲੀ ਪਨੀਰ ਫੜਿਆ ਗਿਆ, ਨਕਲੀ ਮਠਿਆਈਆਂ ਫੜੀਆਂ ਗਈਆਂ। ਇਹਨਾਂ ਚੀਜ਼ਾਂ ਨੂੰ ਆਪਾਂ ਦੇਖਦੇ ਹੋਏ ਫਿਰ ਵੀ ਆਪਾਂ ਜਾਂਦੇ ਦੁਕਾਨਾਂ ਦੇ ਉੱਤੇ ਲੈਣ ਵਾਸਤੇ ਮਠਿਆਈ, ਤੇ ਉਹ ਸਾਡੇ ਨਾਲ ਦਾ ਮੂਰਖ ਕੌਣ ਹੋ ਸਕਦਾ। ਤੇ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰੋ ਕਿ ਤੁਸੀਂ ਇਸ ਚੀਜ਼ ਨੂੰ ਛੱਡੋ। ਤੇ ਬਾਕੀ ਹਲਵਾਈਆਂ ਨੂੰ ਵੀ ਮੈਂ ਹੀ ਮਿੰਨਤ ਕਰੂੰਗੀ ਜੀ, ਤੁਸੀਂ ਥੋੜ੍ਹੀ ਮਹਿੰਗੀ ਚੀਜ਼ ਲਾ ਲਓ ਪਰ ਰੀਅਲ ਚੀਜ਼ ਦਿਓ ਕਿਸੇ ਨੂੰ, ਸ਼ੁੱਧ ਚੀਜ਼ ਦਿਓ, ਜਿਹੜਾ ਖਾ ਕੇ ਕੋਈ ਬੰਦਾ ਬਿਮਾਰ ਨਾ ਹੋਵੇ, ਤੁਹਾਡੇ ਕੋਲ ਬਾਰ-ਬਾਰ ਆਵੇ ਵੀ ਇਸ ਬੰਦੇ ਦੀ ਸ਼ੁੱਧਤਾ। ਕਈ ਇਹੋ ਜਿਹੇ ਹਲਵਾਈ ਹੈਗੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਕਈ ਇਹੋ ਜਿਹੇ ਦੁਕਾਨਦਾਰ, ਕਈ ਦੁਕਾਨਾਂ ਵਾਲੇ ਇਹੋ ਜਿਹੇ ਹੈਗੇ ਜਿਨ੍ਹਾਂ ਦੀ ਚੀਜ਼ ਨੂੰ, ਸ਼ੁੱਧਤਾ ਨੂੰ ਵੇਖਦੇ ਹੋਏ ਤੁਸੀਂ ਬਾਰ-ਬਾਰ ਉਸ ਦੁਕਾਨ ਤੇ ਜਾਓਗੇ। ਤੇ ਹੁਣ ਆਪਾਂ ਇਸ ਚੀਜ਼ ਦਾ ਲੈਕਚਰ ਨਾ ਜ਼ਿਆਦਾ ਦਈਏ ਕਿਉਂਕਿ ਲੋਕੀ ਸਮਝਦੇ ਘੱਟ ਨੇ, ਮੈਂ ਦੇਖਿਆ। ਤੇ ਆਪਾਂ ਸਿੱਧਾ ਆਪਣੀ ਵੀਡੀਓ ਵੱਲ ਆਉਂਦੇ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਘਰੇ ਖੋਆ, ਪਹਿਲਾਂ ਮਾਰਾਂਗੇ ਤੇ ਫਿਰ ਆਪਾਂ ਬਣਾਵਾਂਗੇ ਜੀ ਉਹਦੀ ਬਰਫੀ। ਤੇ ਆਓ ਆਪਾਂ ਤਿਆਰੀ ਕਰਦੇ ਹਾਂ ਖੋਆ ਬਣਾਉਣ ਦੀ। ਖੋਆ ਬਣ ਕੇ ਆਪਣਾ ਰੈਡੀ ਹੋ ਚੁੱਕਾ ਜੀ ਬਰਫੀ ਬਣਾਉਣ ਵਾਸਤੇ। ਤੇ ਖੋਆ ਕੱਢਦੇ ਕੱਢਦੇ ਮੇਰਾ ਵੀ ਹਾਲ ਦੇਖ ਲਓ, ਮੇਰਾ ਵੀ ਪੂਰਾ ਖੋਆ ਨਿਕਲ ਚੁੱਕਿਆ। ਇਹ ਮਿਹਨਤ ਆ, ਜਦੋਂ ਮਿਹਨਤ ਦਾ ਫਲ ਕਹਿੰਦੇ ਬਾਅਦ 'ਚ ਜਦੋਂ ਬਰਫੀ ਖਾਵਾਂਗੇ, ਭਾਵੇਂ ਥੋੜ੍ਹਾ ਮਿੱਠਾ ਘੱਟ ਵੀ ਹੋਊ ਤਾਂ ਵੀ ਬੜੀ ਮਿੱਠੀ ਲੱਗਣੀ, ਸਵਾਦ ਲੱਗਣੀ, ਵੀ ਅਸੀਂ ਆਪਦੀ ਮਿਹਨਤ ਨਾਲ ਬਣਾਈ ਹੈ ਜੀ।
ਤੇ ਬਾਕੀ ਜਿਹੜੀ ਮੇਨ ਗੱਲ ਆ, ਮੈਨੂੰ ਤਸੱਲੀ ਹੋਊਗੀ ਕਿ ਮੈਂ ਆਪਣੇ ਬੱਚਿਆਂ ਨੂੰ ਕੀ ਖਵਾ ਰਹੀ ਆ, ਵੀ ਇਹ ਸ਼ੁੱਧ ਚੀਜ਼ ਆ, ਇਹਦੇ ਨਾਲ ਉਹਨਾਂ ਨੂੰ ਨੁਕਸਾਨ ਨਹੀਂ ਆ। ਹੁਣ ਇਹ ਆਪਣਾ ਖੋਆ ਬਣ ਚੁੱਕਾ ਹੈ ਤੇ ਇਹਦੇ ਵਿੱਚ ਹੁਣ ਆਪਾਂ ਇੱਥੇ ਪਾਵਾਂਗੇ ਜੀ। ਵੈਸੇ ਖੋਆ ਮਿੱਠਾ ਹੀ ਹੁੰਦਾ, ਜੇ ਤੁਹਾਨੂੰ ਕਿਤੇ ਡਾਇਬੀਟੀਜ਼ ਵਗੈਰਾ ਹੈ, ਚਾਹੇ ਸ਼ੂਗਰ ਦੇ ਪੇਸ਼ੈਂਟ ਨੇ, ਚਾਹੇ ਮਿੱਠਾ ਜਿਹੜਾ ਲਾਈਕ ਨਹੀਂ ਕਰਦੇ, ਉਹਨੂੰ ਇਦਾਂ ਸਿੰਪਲ ਹੀ ਜਮਾ ਸਕਦੇ ਆ। ਪਰ ਆਪਾਂ ਇਹਦੇ ਵਿੱਚ ਮਿੱਠਾ ਯੂਜ਼ ਕਰਾਂਗੇ ਜੀ, ਕਿਉਂਕਿ ਬੱਚਿਆਂ ਨੇ ਖਾਣੀ ਆ। ਤੇ ਆਪਾਂ ਇਹਦੇ ਵਿੱਚ ਦੋ ਵੱਡੇ ਚਮਚ ਜਿਹੜੇ ਆ ਉਹ ਲਈ ਆ ਖੰਡ, ਚਾਹੇ ਤੁਸੀਂ ਦੇਸੀ ਖੰਡ ਲੈ ਲਿਓ, ਚਾਹੇ ਤੁਸੀਂ ਜੇ ਮੋਟੀ ਖੰਡ ਹੈ ਤਾਂ ਉਹਨੂੰ ਪੀਸ ਲਿਓ। ਤੇ ਆਪਾਂ ਲਈ ਹੈ ਜੀ ਦੇਸੀ ਖੰਡ ਤੇ ਦੋ ਚਮਚ ਹੀ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨੂੰ ਖੰਡ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ। ਹੁਣ ਇਹਨੂੰ ਇੱਥੇ ਆਪਾਂ ਦੋ ਕੁ ਮਿੰਟ ਜਿਹੜਾ ਵਾ ਉਹ ਸੇਕ ਕਰਕੇ ਥੋੜਾ ਜਿਹਾ ਇਹਨੂੰ ਆਪਾਂ ਫੇਰ ਰਾੜਾਂਗੇ ਹੋਰ ਖੋਏ ਨੂੰ, ਕਿਉਂਕਿ ਤੁਹਾਨੂੰ ਪਤਾ ਇਹਨੇ ਖੰਡ ਨੇ ਪਾਣੀ ਛੱਡਣਾ। ਤੇ ਥੋੜਾ ਜਿਹਾ ਇਹਨੂੰ ਹੋਰ ਟਾਈਟ ਕਰਾਂਗੇ ਆਪਾਂ। ਹੁਣ ਇੱਥੇ ਆਪਾਂ ਨੂੰ ਲਗਾਤਾਰ ਹਿਲਾਉਣਾ ਪੈਣਾ, ਜਿਵੇਂ ਖੋਇਆ ਅਖੀਰ ਸਟੇਜ ਤੇ ਆਇਆ ਹੁੰਦਾ ਤੇ ਲਗਾਤਾਰ ਹਿਲਾਉਣਾ ਪੈਂਦਾ। ਵੈਸੇ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਸਾਡੀ ਇਹ ਸਰਬਲੋਹ ਦੀ ਕੜਾਹੀ ਹੈ, ਬਹੁਤ ਗਰਮ ਹੋ ਜਾਂਦੀ ਹੈ। ਥੋੜਾ ਥੋੜਾ ਤੁਹਾਨੂੰ ਲੱਗਦਾ ਹੋਊਗਾ, ਦੇਖੋ ਲਾਲ ਹੋ ਗਿਆ ਸੀ ਵਿੱਚ ਖੋਆ ਮੇਰਾ। ਹੁਣ ਇਹ ਮਟੀਰੀਅਲ ਜਿਹੜਾ ਹੈ ਬਰਫੀ ਬਣਨ ਵਾਸਤੇ ਤਿਆਰ ਹੋ ਚੁੱਕਿਆ ਜੀ ਪੂਰਾ। ਤੇ ਹੁਣ ਆਪਾਂ ਇੱਕ ਲੈ ਲਾਂਗੇ ਥਾਲੀ ਤੇ ਪਲੇਟ ਜਿਹਦੇ ਵਿੱਚ ਆਪਾਂ ਇਹ ਬਰਫੀ ਨੂੰ ਪਾਉਣਾ। ਹੁਣ ਇੱਥੇ ਆਪਾਂ ਇੱਕ ਥਾਲੀ ਨੂੰ ਇਦਾਂ ਗਰੀਸ ਕਰ ਲੈਨੇ ਘਿਓ ਦੇ ਨਾਲ। ਤੁਸੀਂ ਕਿਸੇ ਵੀ ਚੀਜ਼ 'ਚ ਇਹਨੂੰ ਜਮਾ ਸਕਦੇ ਹੋ, ਜੇ ਤੁਹਾਡੇ ਕੋਲ ਬਰਫੀ ਬਣਾਉਣ ਵਾਲਾ ਬਾਕਸ ਜਿਹਾ ਹੁੰਦਾ ਇੱਕ ਜੇ ਉਹ ਹੈਗਾ। ਤੇ ਆਪਾਂ ਇਸ ਚੈਨਲ ਦੇ ਵਿੱਚ ਤੁਹਾਨੂੰ ਪਤਾ ਦੇਸੀ ਸਾਰੀਆਂ ਚੀਜ਼ਾਂ ਦੱਸਦੇ ਆ। ਹੁਣ ਆਪਾਂ ਇਹ ਥਾਲੀ ਦੇ ਵਿੱਚ ਜਿਹੜੀ ਬਰਫੀ ਬਣੀ ਆ ਇਹਨੂੰ ਕੱਢ ਦਾਂਗੇ। ਇਹਨੂੰ ਇਦਾਂ ਨਾ ਪਲੇਟ 'ਚ ਪਾਉਂਦੇ ਆ ਮੂੰਹ 'ਚ ਪਾਣੀ ਆ ਰਿਹਾ। ਬਾਕੀ ਜਿਹੜੀ ਕੜਾਹੀ ਹੈ ਤੁਹਾਨੂੰ ਪਤਾ ਸਾਡੇ ਕੈਮਰਾਮੈਨ ਨੇ ਮੁੜ ਕੇ ਕਹਿਣਾ ਕਿ ਮੈਨੂੰ ਵੀ ਚਾਹੀਦੀ ਹੈ, ਇਸ ਕਰਕੇ ਆਪਾਂ ਇਹਨੂੰ ਛੱਡ ਦਿੰਨੇ ਇੰਨਾ ਕੁ। ਤੇ ਬਰਫੀ ਨੂੰ ਆਪਾਂ ਇਦਾਂ ਸਾਰਾ ਜੀ ਇਹ ਪੱਧਰਾ ਕਰ ਦਿੰਨੇ ਆ। ਇਹ ਥਾਲੀ 'ਚ ਪਾ ਕੇ ਤੁਸੀਂ ਥੋੜਾ ਜਿਹਾ ਇਹਨੂੰ ਥੋੜਾ ਜਿਹਾ ਕਰਕੇ ਪੱਧਰਾ ਜਿਹਾ ਕਰ ਲੈਣਾ। ਇਹ ਆਪਣਾ ਦਾਣੇਦਾਰ ਖੋਆ ਜਿਹਨੂੰ ਕਹਿ ਦਿੰਦੇ, ਇਹਨੂੰ ਭੁੱਜੀ ਬਰਫੀ ਕਹਿੰਦੇ ਜੀ ਜ਼ਿਆਦਾਤਰ, ਕਿਉਂਕਿ ਖੋਏ ਨੂੰ ਭੁੰਨ ਭੁੰਨ ਕੇ ਆਪਾਂ ਇਹ ਬਣਾਈ ਆ। ਇਹਦਾ ਕਲਰ ਵੀ ਪੂਰਾ ਤੁਹਾਨੂੰ ਦਿਸਦਾ ਉਹ ਖੋਏ ਵਾਲਾ, ਖਾਸ ਕਰਕੇ ਆਪਾਂ ਬਣਾਈ ਵੀ ਸਰਬਲੋਹ ਦੀ ਕੜਾਹੀ ਦੇ ਵਿੱਚ ਹੈ। ਤੇ ਇਹਨੂੰ ਆਪਾਂ ਜੰਮਣ ਵਾਸਤੇ ਰੱਖ ਦਿੰਨੇ ਆ। ਵੈਸੇ ਖੋਏ ਦੀ ਜਿਹੜੀ ਬਰਫੀ ਹੁੰਦੀ ਹੈ ਬਿਲਕੁਲ ਸਿੰਪਲ ਹੁੰਦੀ ਹੈ ਜੀ, ਇਹਦੇ ਵਿੱਚ ਕੋਈ ਡਰਾਈ ਫਰੂਟ ਨਹੀਂ ਪੈਂਦਾ, ਪਰ ਤੁਹਾਡੀ ਮਰਜ਼ੀ ਹੈ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਕੋਈ ਪਾ ਵੀ ਸਕਦੇ ਹੋ। ਆਪਾਂ ਜਿਹੜਾ ਕੋਕੋਨਟ ਦਾ ਜਿਹੜਾ ਬੁਰਾਦਾ ਹੁੰਦਾ ਉਹ ਆਪਾਂ ਇਹਦੇ ਉੱਤੇ ਥੋੜਾ ਥੋੜਾ ਐਂ ਪਾ ਦਾਂਗੇ, ਛਿੜਕ ਦਾਂਗੇ।
ਵੈਸੇ ਵੇਖਣ ਨੂੰ ਸੋਹਣੀ ਲੱਗੇ, ਸਵਾਦ ਤੇ ਇਹਦੇ ਦਾ ਦੀ ਕਿਆ ਕਹਿਣਾ, ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈ, ਕਿਉਂਕਿ ਨਿਰਾ ਖੋਆ ਤੁਹਾਨੂੰ ਪਤਾ। ਇਹ ਤਿੰਨ ਕਿਲੋ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਰਾੜ ਰਾੜ ਕੇ ਰਾੜ ਰਾੜ ਕੇ ਸੁਕਾਇਆ। ਇਹਦੇ ਵਿੱਚ ਆਪਾਂ ਕੁਛ ਨਹੀਂ ਇਹੋ ਜਿਹਾ ਪਾਇਆ ਜਿਵੇਂ ਦੁਕਾਨਾਂ ਵਾਲੇ ਪਾਉਂਦੇ ਨੇ ਵੀ ਉਹਨਾਂ ਦਾ ਖੋਆ ਜਿਹੜਾ ਚਿੱਟਾ ਤਾਂ ਹੀ ਹੁੰਦਾ ਵਾ, ਉਹ ਕੋਈ ਲਿਕੁਇਡ ਜਿਹਾ ਹੁੰਦਾ ਵਾ ਜਿਹੜਾ ਦੁੱਧ ਦੇ ਵਿੱਚ ਪਾ ਦਿੰਦੇ, ਉਹ ਜਲਦੀ ਫਟ ਜਾਂਦਾ ਪਨੀਰ ਵਾਂਗੂ। ਫਿਰ ਉਹਨੂੰ ਪਾਣੀ ਨੂੰ ਕਿਸੇ ਵੇਲੇ ਛਾਣ ਵੀ ਦਿੰਦੇ ਨੇ ਉਸ ਪਾਣੀ ਨੂੰ, ਤਾਂ ਫਿਰ ਉਹ ਸੁਕਾ ਦਿੰਦੇ ਨੇ ਖੋਆ। ਬਟ ਆਪਾਂ ਇਹਦੇ ਵਿੱਚ ਪਾਣੀ ਵੀ ਜੋ ਪਾਇਆ ਹੋਊਗਾ ਦੋਜੀ ਨੇ, ਜੋ ਦੁੱਧ ਦਾ ਸਾਰਾ ਆਪਾਂ ਇਹਨੂੰ ਕਾੜ ਕਾੜ ਕੇ ਬਰਫੀ ਬਣਾਈ ਆ। ਇਹ ਬਰਫੀ ਤੇ ਹੁਣ ਆਪਾਂ ਨਾਰੀਅਲ ਦਾ ਬੁਰਾਦਾ ਪਾਤਾ ਜੀ, ਇਹਨੂੰ ਹੁਣ ਆਪਾਂ ਸੈੱਟ ਹੋਣ ਵਾਸਤੇ ਰੱਖ ਦਿੰਨੇ ਆ। ਵੈਸੇ ਮੈਨੂੰ ਕਈ ਕਮੈਂਟ ਕਰਨਗੇ ਜੀ ਤੁਸੀਂ ਇਹਦੇ ਉੱਤੇ ਕਿਉਂ ਪਾਇਆ ਖੋਏ ਦੀ ਬਰਫੀ ਦੇ ਉੱਤੇ ਨਾਰੀਅਲ ਦਾ ਬੁਰਾਦਾ ਨਹੀਂ ਪੈਂਦਾ ਚਾਹੇ ਡਰਾਈ ਫਰੂਟ। ਮੈਨੂੰ ਪਤਾ ਜੀ ਕੁਝ ਵੀ ਨਹੀਂ ਪੈਂਦਾ ਖੋਏ ਦੀ ਬਰਫੀ, ਜਿਹੜਾ ਹੋਇਆ ਹੀ ਖੋਆ ਉਹਦੇ ਵਿੱਚ ਹੋਰ ਆਪਾਂ ਕੀ ਉਹਨੂੰ ਚਾਰ ਚੰਦ ਲਾਵਾਂਗੇ ਡਰਾਈ ਫਰੂਟ ਪਾ ਕੇ, ਤੇ ਇਹਦੇ ਵਿੱਚ ਕੁਝ ਨਹੀਂ ਪੈਂਦਾ। ਇਹ ਮੈਂ ਤਾਂ ਪਾਈ ਕਿਉਂਕਿ ਮੇਰੇ ਬੱਚੇ ਇਸ ਚੀਜ਼ ਨੂੰ ਲਾਈਕ ਕਰਦੇ ਆ। ਬੱਚਿਆਂ ਨੂੰ ਆਪਾਂ ਇੱਕ ਲਾਲਚ ਵੀ ਦੇਣਾ ਕਿ ਬਾਹਰ ਦੀ ਚੀਜ਼ ਖਾਣੀ ਨਹੀਂ, ਆਪਾਂ ਘਰੇ ਚੀਜ਼ ਬਣਾ ਕੇ ਖਾਣੀ ਹੈ। ਤੁਹਾਨੂੰ ਪਤਾ ਬੱਚੇ ਜਿਹੜੇ ਰੰਗ ਰੂਪ ਦੇ ਪਿੱਛੇ ਜ਼ਿਆਦਾ ਭੱਜਦੇ ਨੇ। ਇਹ ਹੁਣ ਆਪਾਂ ਸੈੱਟ ਕਰਨ ਵਾਸਤੇ ਰੱਖ ਦਿੰਦੇ ਆ ਬਰਫੀ ਨੂੰ। ਜਦੋਂ ਇਹ ਸੈੱਟ ਹੋ ਗਈ ਫਿਰ ਇਹਦੇ ਪੀਸ ਕੱਟ ਕੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ, ਖਾਸ ਕਰਕੇ ਭੈਣਾਂ ਨੂੰ, ਕਿ ਤੁਸੀਂ ਆਪਦੇ ਘਰੇ ਹੀ ਦੁੱਧ ਵੱਧ ਲੈ ਲਓ, ਉਸ ਚੀਜ਼ ਦਾ ਵੀ ਪਨੀਰ ਘਰੇ ਬਣਾਓ। ਜਿਵੇਂ ਪਨੀਰ ਦੀ ਬਰਫੀ ਵੀ ਬਣਦੀ ਆ ਜੀ, ਕਾਜੂ ਕਤਰੀ ਬਣਦੀ ਆ, ਚਾਹੇ ਖੋਏ ਦੀ ਬਰਫੀ ਬਣਦੀ ਆ, ਹਰ ਇੱਕ ਚੀਜ਼ ਤੁਸੀਂ ਘਰੇ ਬਣਾ ਕੇ ਆਪਣੇ ਭਰਾਵਾਂ ਵਾਸਤੇ ਲੈ ਕੇ ਜਾਓ। ਨਾਲੇ ਤੇ ਉਹ ਠੀਕ, ਸਿਹਤ ਵਧੀਆ ਉਹਨਾਂ ਦੀ, ਨਾਲੇ ਤੁਸੀਂ ਖੁਸ਼। ਤੇ ਇਸ ਕਰਕੇ ਤੁਸੀਂ ਸਾਰੀਆਂ ਭੈਣਾਂ ਕੋਸ਼ਿਸ਼ ਕਰਿਓ ਕਿ ਘਰੇ ਹੀ ਮਠਿਆਈ ਬਣਾਓ। ਤੇ ਜਿਹੜੇ ਭਰਾ ਵੀ ਨੇ, ਜਿਵੇਂ ਕਈ ਭੈਣਾਂ ਦਾ ਲਾਡ ਕਰਦੇ ਨੇ ਵੀ ਅੱਜ ਭੈਣ ਨੇ ਆਉਣਾ ਸੀ, ਆਹ ਬਣਾਈਏ ਉਹ ਬਣਾਈਏ, ਉਹ ਵੀ ਘਰੇ ਬਣਾਉਣ ਦੀ ਕੋਸ਼ਿਸ਼ ਕਰਿਓ, ਬਾਹਰੋਂ ਘੱਟ ਲਿਆਓ। ਵੀ ਆਪਣੀ ਜਿਹੜੀ ਉਹ ਡਰਾਈ ਹੋ ਚੁੱਕੀ ਆ, ਪੰਜ ਸੱਤ ਘੰਟੇ ਆਪਾਂ ਇਹਨੂੰ ਰੱਖਿਆ। ਤੁਸੀਂ ਚਾਹੋ ਤੇ ਇਹਨੂੰ ਓਵਰਨਾਈਟ ਵੀ ਤੁਸੀਂ ਰੱਖ ਸਕਦੇ ਹੋ। ਤੇ ਇਹ ਆਪਣੀ ਹੁਣ ਕਟਿੰਗ ਲਾਇਕ ਹੋ ਚੁੱਕੀ ਹੈ ਤੇ ਇਹਦੀ ਹੁਣ ਆਪਾਂ ਕਰਦੇ ਹਾਂ ਜੀ ਕਟਿੰਗ। ਆਪਾਂ ਜਿਹੜੀ ਨਾਈਫ ਨਾਲ ਚਾਹੇ ਕੋਈ ਚਾਕੂ ਨਾਲ ਜਿਹਦੇ ਨਾਲ ਵੀ ਆਪਾਂ ਕੱਟਣਾ, ਉਹਨੂੰ ਥੋੜਾ ਜਿਹਾ ਆਪਾਂ ਨਾ ਘਿਓ ਲਾ ਦੇਣਾ ਤਾਂ ਕਿ ਇਹਦੇ ਵਿੱਚ ਜਿਹੜੇ ਲੱਗੇ ਨਾ, ਤੁਹਾਨੂੰ ਪਤਾ ਹੈ ਖੋਆ ਹੈ। ਹੁਣ ਇਹਦੀ ਆਪਾਂ ਕਟਿੰਗ ਕਰਦੇ ਹਾਂ। ਇਹ ਦੇਖੋ ਆਰਾਮ ਨਾਲ ਹੀ ਇਹ ਕਟਿੰਗ ਹੋ ਜਾਂਦੀ ਹੈ। ਤੁਸੀਂ ਆਪਣੀ ਮਰਜ਼ੀ ਤੇ ਜਿਵੇਂ ਪੀਸ ਕਰ ਸਕਦੇ ਹੋ, ਵੱਡੇ ਚਾਹੋ ਛੋਟੇ ਚਾਹੋ। ਥੋੜੇ ਆਪਾਂ ਲੰਬੇ ਪੀਸ ਵੀ ਕੱਟਾਂਗੇ, ਜਿਵੇਂ ਆਮ ਦੁਕਾਨਾਂ ਦੇ ਵਿੱਚੋਂ ਮਿਲਦੀ ਆ ਵੀ ਛੋਟੇ ਛੋਟੇ ਪੀਸ। ਆਪਾਂ ਵੱਡੇ ਪੀਸ ਵੀ ਰੱਖੇ ਆ, ਕੁਝ ਆਪਾਂ ਛੋਟੇ ਕੱਟ ਲੈਂਦੇ ਆ। ਇਹ ਦੇਖੋ ਇਦਾਂ ਸਾਰੇ ਪੀਸ ਕੱਢ ਕੇ ਆਪਾਂ ਰੱਖ ਲੈਣੇ ਇੱਕ ਪਲੇਟ 'ਚ। ਇਹ ਦੇਖੋ ਇਹ ਵੱਡਾ ਪੀਸ ਵੀ ਆਪਾਂ ਕੱਢ ਲਿਆ। ਇਦਾਂ ਆਪਾਂ ਸਾਰੇ ਪੀਸ ਕੱਢ ਕੇ ਪਹਿਲਾਂ ਆਪਾਂ ਪਲੇਟ 'ਚ ਸਾਰੇ ਰੱਖ ਲੈਂਦੇ ਆ। ਇਹ ਥੋੜੀ ਹੁਣ ਇੱਥੇ ਨਰਮ ਹੁੰਦੀ ਹੈ ਤੇ ਤੁਸੀਂ ਇਹਨੂੰ ਇਸ ਤੋਂ ਬਾਅਦ 'ਚ ਜਦੋਂ ਸੁੱਕ ਜਾਂਦੀ ਹੈ ਫਿਰ ਇਹਨੂੰ ਤੁਸੀਂ ਫਰਿੱਜ 'ਚ ਰੱਖ ਲੈਣਾ।
ਹੁਣ ਇਹ ਬਰਫੀ ਦੇ ਆਪਾਂ ਸਾਰੇ ਪੀਸ ਕੱਟ ਲਿਆ ਜੀ। ਇਹਨੂੰ ਆਪਾਂ ਪੰਜ ਸੱਤ ਘੰਟੇ ਵਾਸਤੇ ਰੱਖਿਆ ਸੀ। ਜੇ ਤੁਸੀਂ ਓਵਰਨਾਈਟ ਰੱਖੋ ਤੇ ਜ਼ਿਆਦਾ ਇਹ ਜਿਹੜਾ ਡਰਾਈ ਹੋ ਜਾਏਗੀ, ਜੇ ਥੋੜੀ ਥੱਲਿਓਂ ਨਰਮ ਆ। ਤੇ ਦੇਖੋ ਇਹਦਾ ਅੰਦਰਲਾ ਜਿਹੜਾ ਤੁਹਾਨੂੰ ਦਿਖਾਉਂਦੇ ਆ ਟੈਕਸਚਰ, ਵੇਖੋ ਕਿੰਨਾ ਹੈ ਇਹ ਮੁਲਾਇਮ ਆ। ਬਜ਼ੁਰਗ ਵੀ ਇਹਨੂੰ ਖਾ ਸਕਦੇ ਆ, ਬੱਚੇ ਵੀ ਬੜੇ ਆਰਾਮ ਨਾਲ ਖਾ ਸਕਦੇ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੁਹਾਨੂੰ ਇਹ ਸਾਰਿਆਂ ਨੂੰ ਇਹੀ ਸਲਾਹ ਦਊਂਗੀ ਕਿ ਤੁਸੀਂ ਘਰੇ ਹੀ ਇਹ ਸਾਫ਼ ਸੁਥਰੇ ਤਰੀਕੇ ਨਾਲ ਆਪਦੀ ਘਰੇ ਹੀ ਹਰ ਇੱਕ ਮਠਿਆਈ ਤਿਆਰ ਕਰੋ, ਤਾਂ ਕਿ ਸਿਹਤ ਰਹੂਗੀ ਤੇ ਸਾਰਾ ਕੁਝ, ਸਾਰੀਆਂ ਖੁਸ਼ੀਆਂ ਆਪਾਂ ਤਾਂ ਹੀ ਮਨਾ ਸਕਦੇ ਜੇ ਆਪਣੀ ਸਿਹਤ ਠੀਕ ਆ। ਤੇ ਜੇ ਆਪ ਸਿਹਤ ਤਾਂ ਠੀਕ ਰਹੂਗੀ ਜੇ ਆਪਾਂ ਸਾਫ਼ ਸੁਥਰਾ ਖਾਵਾਂਗੇ। ਜੀ ਹੁਣ ਆਪਾਂ ਬਰਫੀ ਖੋਏ ਦੀ ਬਣਾ ਲਈ ਆ। ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹ ਪਲੀਜ਼ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਹੁਣ ਇੱਥੇ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ ਤੇ ਬਰਫੀ ਦਾ ਕਰਦੇ ਹਾਂ ਇੰਜੋਏ। ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।